ਮਜੀਠੀਏ ਵਾਸਤੇ ਦੋ ਤਿੰਨ ਗੱਲਾਂ ਮੈਂ ਜ਼ਰੂਰ ਕਹਿਣੀਆਂ ਚਾਹੁੰਦਾ। ਇੱਕ ਤਾਂ ਬਿਕਰਮ ਮਜੀਠੀਏ ਦਾ ਭਾਈ ਅਸੀਂ ਨਹੀਂ ਮੁਕਾਬਲਾ ਕਰ ਸਕਦੇ। ਉਹ ਉਹ ਅਕਾਲੀ ਆ ਜਿਨ੍ਹਾਂ ਦੇ ਸੰਬੰਧ ਜਰਨਲ ਡਾਇਰ ਨਾਲ ਸੀ ਤੇ ਹੁਣ ਸੁਮੇਧ ਸੈਣੀ ਨਾਲ। ਅਸੀਂ ਉਹ ਅਕਾਲੀ ਆ ਜਿਨ੍ਹਾਂ ਨੇ ਅੰਗ- ਫਰੰਗੀਆਂ ਦੇ ਟਾਈਮ ਵੀ ਮੁਲਤਾਨ ਦੀਆਂ ਜੇਲ੍ਹਾਂ ਸਾਡੇ ਬਜ਼ੁਰਗਾਂ ਨੇ ਕੱਟੀਆਂ ਸੀ ਤੇ ਹੁਣ ਬਾਦਲ ਦੇ ਟਾਈਮ ਵੀ ਸਾਨੂੰ ਜੇਲ੍ਹਾਂ ਮੈਂ ਵੀ ਕੱਟੀਆਂ, ਸਾਡੇ ਬਜ਼ੁਰਗਾਂ ਨੇ ਵੀ ਕੱਟੀਆਂ ਸੀਗੀਆਂ। ਜਿਹੜੀ ਉਹਨੇ ਗੱਲ ਕੀਤੀ ਛੇ ਘੰਟੇ ਡਿਲੇ ਦੀ, ਉਹਦਾ ਜਵਾਬ ਮੇਰਾ ਇਹ ਹੈਗਾ ਵੀ ਪੰਜਾਬ ਪੁਲਿਸ ਦੀਆਂ ਐਫ I R ਛੇ ਘੰਟੇ ਡਿਲੇ ਨਹੀਂ ਹੁੰਦੀਆਂ। ਜੇ ਤੁਸੀਂ ਦੇਖੋ, ਤੁਹਾਡੇ ਯਾਰ ਸੁਮੇਧ ਸੈਣੀ ਦੇ ਜਿਹੜੇ ਕਤਲ ਕੀਤੇ ਹੋਏ ਬਲਵੰਤ ਮੁਲਤਾਨੀ ਦੇ, ਵੀਹ ਸਾਲ ਡਿਲੇ ਹੋਈ ਐਫ ਆਈ ਆਰ। ਜਥੇਦਾਰ ਗੁਰਦੇਵ ਸਿੰਘ ਕੌਂਕੇ ਦੀ ਐਫ ਆਈ ਆਰ ਅਜੇ ਤੱਕ ਵੀ ਨਹੀਂ ਹੋਈ ਤੇ ਭਾਈ ਜਸਪਾਲ ਸਿੰਘ ਚੌੜ ਸਿੱਧਵਾਂ ਤੁਹਾਡੀ ਪੁਲਿਸ ਨੇ ਮਾਰਿਆ, ਉਹਦੀ ਐਫ ਆਈ ਆਰ ਵੀ ਨਹੀਂ ਹੋਈ ਤੇ ਭਾਈ ਕਮਲਜੀਤ ਸਿੰਘ ਸੁਨਾਮ ਦੀ ਨਹੀਂ ਹੋਈ ਤੇ ਕਿੰਨੀਆਂ ਭਾਈ ਦਰਸ਼ਨ ਸਿੰਘ ਲੋਹਾਰੇ ਦੀ ਨਹੀਂ ਹੋਈ। ਤੇ ਜਿਹੜੀ ਐਫ ਆਈ ਆਰ ਤੁਸੀਂ ਉੱਥੇ ਕੀਤੀ ਸੀ ਤੁਹਾਡੇ ਉਹ ਬਾਅਦ ਚ ਕੋਟਕਪੂਰੇ, ਉਹ ਚ ਤੁਸੀਂ ਪੁਲਿਸ ਅਣਪਛਾਤੀ ਕਰਤੀ। ਤੂੰ ਛੇ ਘੰਟੇ ਨੂੰ ਰੋਈ ਜਾਣਾ, ਵੀਹ ਵੀਹ ਸਾਲ ਬਾਅਦ ਐਫ ਆਈ ਆਰ ਦਰਜ ਹੋਈਆਂ ਤੁਹਾਡੇ ਅਕਾਲੀ ਦਲ ਦੇ ਕਰਕੇ ਤੇ ਤੁਸੀਂ ਅੱਜ ਛੇ ਘੰਟੇ ਦੀ ਡਿਲੇ ਇੱਥੇ ਆਮ ਹੀ ਕੇਸਾਂ।